ਆ ਜੋ ਮਾਤਾ ਛਿੱਟੇ ਚੁਗ ਰਹੀ ਆ, ਖੁਸ਼ ਤਾਂ ਜ਼ਰੂਰ ਹੈ, ਲੇਕਿਨ ਹੱਥਾਂ ਦੇ ਜ਼ਖਮ ਵੇਖੋ, ਇਸ ਮਾਤਾ ਦੇ ਹੱਥਾਂ ਦੇ ਜ਼ਖਮ ਵੇਖੋ। ਬਹੁਤ ਸਾਰੇ ਕਿਸਾਨ ਭਰਾ ਆਪਣੇ ਜਦੋਂ ਖੇਤਾਂ ਵਿੱਚ ਕੰਮ ਕਰਦੇ ਆ, ਜਦੋਂ ਕੰਬਾਈਨ ਲੱਗੀ ਹੁੰਦੀ ਆ, ਸੀਜ਼ਨ ਚਾਹੇ ਝੋਨੇ ਦਾ ਹੋਵੇ ਜਾਂ ਕਣਕ ਦਾ ਹੋਵੇ, ਹਰ ਸੀਜ਼ਨ ਵਿੱਚ ਛਿੱਟੇ ਚੁਗਣ ਵਾਲੇ ਅਕਸਰ ਹੀ ਵੇਖਣ ਨੂੰ ਮਿਲ ਜਾਂਦੇ ਆ। ਉਹਨਾਂ ਵਿੱਚ ਇੱਕ ਇਹ ਬਜ਼ੁਰਗ ਮਾਤਾ, ਜਿਸ ਦੇ ਹੱਥਾਂ ਨੂੰ, ਜ਼ਖਮਾਂ ਨੂੰ ਚੰਗੀ ਤਰ੍ਹਾਂ ਵੇਖਿਆ ਜਾ ਰਿਹਾ ਆ। ਵੇਖੋ ਤੁਸੀਂ, ਕਿਸੇ ਭਰਾ ਵੱਲੋਂ ਪਾਣੀ ਪਿਲਾਇਆ ਜਾ ਰਿਹਾ ਕਿ ਮਾਤਾ ਜੀ, ਪਾਣੀ ਪੀ ਲਓ। ਮਾਤਾ ਖੁਸ਼ ਜ਼ਰੂਰ ਹੈ, ਕਿਉਂਕਿ ਜਿਸ ਨੇ ਜਿੱਥੇ ਖੁਸ਼ ਰਹਿਣਾ ਹੈ, ਉਸ ਨੇ ਰਹਿਣਾ ਹੀ ਹੈ। ਕੁਦਰਤ ਦਾ ਨਿਯਮ ਹੈ, ਜਿੰਨੀ ਮਰਜ਼ੀ ਮਿਹਨਤ ਕਰੋ, ਜਿੰਨੀ ਮਰਜ਼ੀ ਕਠਿਨਾਈ ਆ ਜਾਵੇ, ਤੇ ਜੇ ਤੁਸੀਂ ਖੁਸ਼ ਰਹਿੰਦੇ ਹੋ ਤਾਂ ਪਰਮਾਤਮਾ ਤੁਹਾਡੇ ਨਾਲ ਹੈ। ਜੇ ਤੁਸੀਂ ਸੁਣਿਆ ਹੋਵੇਗਾ ਤਾਂ ਅਸੀਂ ਵੀ ਤੁਹਾਨੂੰ ਦੱਸ ਦਈਏ ਕਿ ਇੱਕ ਵਾਰ ਪਹਿਲਾਂ ਵੀ ਸਾਨੂੰ ਇੱਕ ਮਾਤਾ ਮਿਲੀ ਸੀ, ਉਹ ਵੀ ਛਿੱਟੇ ਚੁਗਦੀ ਸੀ। ਅਸੀਂ ਉਸ ਮਾਤਾ ਤੋਂ ਪੁੱਛਿਆ ਕਿ ਮਾਤਾ, ਤੇਰੀ ਕੀ ਮਜਬੂਰੀ ਏ, ਕਿਉਂ ਛਿੱਟੇ ਚੁਗਦੀ ਏ? ਤਾਂ ਮਾਤਾ ਕੀ ਕਹਿੰਦੀ ਆ? ਮਾਤਾ ਕਹਿੰਦੀ ਆ ਕਿ ਮੈਂ ਛਿੱਟੇ ਤਾਂ ਚੁਗਦੀ ਆ ਕਿ ਮੇਰੇ ਪੋਤੇ ਨੇ ਮੰਤਰੀਆਂ ਦੀ ਰੈਲੀ ਵਿੱਚ ਜਾਣਾ ਹੁੰਦਾ, ਤਾਂ ਫਿਰ ਮੈਨੂੰ ਛਿੱਟੇ ਵੇਚ ਕੇ ਉਸ ਨੂੰ ਪੈਸੇ ਇਕੱਠੇ ਕਰਕੇ ਦੇਣੇ ਪੈਂਦੇ ਆ, ਕਿਉਂਕਿ ਰੈਲੀਆਂ ਦੇ ਵਿੱਚ ਕਈ ਵਾਰ ਪੈਂਡਾ ਬੱਸਾਂ ਤੇ ਜਾਣਾ ਪੈਂਦਾ, ਤਾਂ ਕਈ ਵਾਰ ਉੱਥੇ ਰਸਤੇ ਵਿੱਚ ਰੋਟੀ ਵੀ ਖਾਣੇ ਪੈਂਦੀ ਆ। ਤਾਂ ਮੇਰੇ ਪੋਤਰੇ ਜਿਹੜੇ ਆ, ਉਹ ਜਾਂਦੇ ਆ ਰੈਲੀਆਂ ਦੇ ਵਿੱਚ, ਮੰਤਰੀ ਦੀ, ਐਮਐਲਏ ਦੀ, ਕਈਆਂ ਦੀਆਂ ਰੈਲੀਆਂ, ਪ੍ਰੋਗਰਾਮ, ਸਿਆਸੀ ਕਾਨਫਰੰਸਾਂ ਚੱਲਦੀਆਂ। ਤਾਂ ਫਿਰ ਜਦੋਂ ਸੱਦਾ ਪਹੁੰਚ ਜਾਂਦਾ, ਤਾਂ ਉਸਨੇ ਚਿੱਟਾ ਪਜਾਮਾ ਕੁੜਤਾ ਵੀ ਲੈਣਾ ਹੁੰਦਾ, ਫਿਰ ਉਸ ਨੂੰ ਉਹ ਵੀ ਲੈ ਕੇ ਦੇਣਾ ਹੁੰਦਾ, ਤਾਂ ਇਸ ਕਰਕੇ ਮੈਂ ਛਿੱਟੇ ਚੁਗਦੀ ਆਂ। ਤਾਂ ਉਹਦੇ ਵਿੱਚੋਂ ਕੁਝ ਜੋ ਦਾਣੇ ਆ ਬਚ ਜਾਂਦੇ ਆ, ਤਾਂ ਉਹਨਾਂ ਪੈਸਿਆਂ ਦੇ ਵਿੱਚੋਂ ਵੇਚ ਕੇ, ਉਹਨਾਂ ਪੈਸਿਆਂ ਦੇ ਵਿੱਚੋਂ ਮੈਂ ਇਹ ਸਾਰਾ ਸਮਾਨ ਲੈ ਕੇ ਦਿੰਦੀ ਆ ਆਪਣੇ ਪੋਤੇ ਨੂੰ। ਮੇਰੇ ਪੋਤੇ ਜਦੋਂ ਜਾਂਦੇ ਆ ਰੈਲੀ ਤੇ ਤਾਂ ਆ ਕੇ ਦੱਸਦੇ ਆ ਕਿ ਬੇਬੇ, ਸਾਨੂੰ ਖਾਣ ਨੂੰ ਕੁਝ ਨਹੀਂ ਮਿਲਿਆ, ਪੈਸੇ ਲੈ ਕੇ ਗਏ ਸੀ ਤਾਂ ਸਾਨੂੰ ਬੜਾ ਸਕੂਨ ਮਿਲਿਆ, ਅਸੀਂ ਰਸਤੇ ਵਿੱਚ ਰੋਟੀ ਖਾ ਲਈ। ਤਾਂ ਬੜਾ ਮਾਂ ਨੂੰ ਠੰਡ ਪੈਂਦੀ ਹੈ, ਮਾਤਾ ਦੇ ਕਾਲਜੇ ਨੂੰ, ਕਿ ਉਸ ਦੇ ਪੋਤੇ ਭੁੱਖੇ ਨਹੀਂ ਰਹੇ, ਮੰਤਰੀਆਂ ਦੀ ਰੈਲੀ ਤੇ ਗਏ ਸੀ। ਔਰ ਫਿਰ ਮਾਤਾ ਕੀ ਕਹਿੰਦੀ ਆ? ਕਹਿੰਦੀ ਦਾਣੇ ਬਚ ਜਾਂਦੇ ਆ, ਕਈ ਦਾਣੇ ਅਸੀਂ ਜਦੋਂ ਪਹਿਲਾਂ ਵੇਚਦੇ ਆ, ਫਿਰ ਥੋੜੇ ਬਚਾ ਲੈਨੇ ਆ, ਬਚਾ ਕੇ ਰੱਖ ਲੈਨੇ ਆ, ਤਾਂ ਸਾਡੇ ਦੂਜੇ ਚੌਥੇ ਮਹੀਨੇ ਲੰਗਰ ਚੱਲਦਾ, ਫਿਰ ਮੈਂ ਉਹ ਲੰਗਰ ਵਿੱਚ ਦਾਣਿਆਂ ਦਾ ਦਸਵੰਧ ਪਾਉਂਦੀ ਆ। ਤਾਂ ਇਹ ਤੁਸੀਂ ਸੁਣਿਆ ਹੋਵੇਗਾ, ਦੁਬਾਰਾ ਰਿਪੀਟ ਕਰ ਦਈਏ ਕਿ ਮਾਤਾ ਕਹਿੰਦੀ ਆ ਕਿ ਪਹਿਲੇ ਤਾਂ ਵੇਚ ਕੇ ਪੈਸੇ ਵੱਟ ਕੇ ਮੈਂ ਆਪਣੇ ਪੋਤਿਆਂ ਨੂੰ ਦਿੰਦੀ ਆ, ਤਾਂ ਉਹ ਰੈਲੀ ਵਿੱਚ ਜਾਂਦੇ ਆ, ਮੰਤਰੀਆਂ ਦੀ ਰੈਲੀ ਵਿੱਚ ਚਿੱਟੇ ਪਜਾਮੇ ਕੁੜਤੇ ਸਵਾ ਕੇ ਤਾਂ ਰੈਲੀ ਵਿੱਚ ਪਹੁੰਚਦੇ ਆ, ਤਾਂ ਉੱਥੇ ਜਾ ਕੇ ਨਾਅਰੇ ਵੀ ਲਗਾਉਣੇ ਹੁੰਦੇ ਆ, ਤਾਂ ਕਈ ਵਾਰ ਸਫ਼ਰ ਖੁਦ ਕੋਲੋਂ ਕਰਨਾ ਪੈਂਦਾ। ਤਾਂ ਜ਼ਿਆਦਾਤਰ ਸਫ਼ਰ ਅਸੀਂ ਖੁਦ ਹੀ ਕਰਦੇ ਵੇਖੇ ਆ। ਇਹ ਕਹਿਣ ਦੀਆਂ ਗੱਲਾਂ ਕਿ ਤੁਹਾਨੂੰ ਫਲਾਣੇ ਨੇ ਪੈਸੇ ਦੇਣੇ ਆ, ਖਰਚਾ ਦੇਣਾ, ਤੁਸੀਂ ਪਹੁੰਚ ਜਾਣਾ। ਜ਼ਿਆਦਾਤਰ ਜਿਹੜੇ ਸ਼ੌਕੀਨ ਹੈ ਰੈਲੀਆਂ ਦੇ, ਉਹ ਇਸੇ ਤਰ੍ਹਾਂ ਹੀ ਜਾਂਦੇ ਆ। ਸਿਆਸੀ ਕਾਨਫਰੰਸਾਂ ਵਿੱਚ ਪਹੁੰਚਣ ਵਾਲੇ ਜ਼ਿਆਦਾਤਰ ਆਪਣੇ ਪੱਲਿਓਂ ਹੀ ਜਾਂਦੇ ਆ, ਲੰਬਾ ਸਮਾਂ ਆਪਣੇ ਘਰ-ਬਾਰ ਦਾਅ ਤੇ ਲਾ ਜਾਂਦੇ ਆ। ਔਰ ਫਿਰ ਦੱਸ ਦਈਏ।